ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਇੱਕ ਪਹਿਲਾਂ ਜਗਤ ਸੇਵਕ ਰਾਹੀਂ ਇੱਕ ਮੈਸੇਜ ਦੇ ਚੁੱਕੇ ਆ, ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਹਿਤ ਬਣੀਆਂ ਵੋਟਾਂ ਤੇ ਵੋਟਰ ਸੂਚੀਆਂ ਦੇ ਵਿੱਚ ਆਏ ਨਾਮਾਂ ਦੀ ਗੱਲ ਕਰ ਚੁੱਕੇ ਆ। ਸਾਡੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ ਸੁਖ ਹਰਪ੍ਰੀਤ ਜੀ ਤੇ ਨਾਲ ਸਾਡੇ ਨੇ ਜਗਤ ਸੇਵਕ ਦੇ ਸੰਪਾਦਕ ਸਰਦਾਰ ਤਰਲੋਚਨ ਸਿੰਘ ਬਰਾੜ। ਉਹਦੇ ਤੇ ਬਿਲਕੁਲ ਘੋਖਵੀਂ ਗੱਲ ਕਰਾਂਗੇ, ਸਟੀਕ ਜਾਣਕਾਰੀ ਲਵਾਂਗੇ ਇਹਨਾਂ ਤੋਂ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹਰ ਜਾਣਕਾਰੀ ਜਿਹੜੀ ਵੀ ਵੋਟਾਂ ਨਾਲ ਸੰਬੰਧਿਤ ਆ, ਕਿਉਂਕਿ ਇਹ ਵੀ ਆ ਅਕਾਲੀ ਦਲ ਖੁਦ ਜਿਹੜਾ ਹੈਗਾ ਇਸ ਗੱਲ ਦਾ ਜਿਹੜਾ ਹੈਗਾ ਇਲਜ਼ਾਮ ਲਾ ਰਿਹਾ ਕਿ ਵੋਟਾਂ ਬਣਨ ਦੇ ਵਿੱਚ ਧਾਂਦਲੀ ਹੋਈ ਆ। ਬਰਾੜ ਸਾਹਿਬ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਜਗਤ ਸੇਵਕ ਦੇਖਣ ਵਾਲੇ ਸਾਰੇ ਦੋਸਤਾਂ ਮਿੱਤਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਵੇਂ ਇੱਕ ਨਿਰਮਲ ਸਿੰਘ ਕਲਿਆਣਾ ਨੇ ਆਖਿਆ ਵੀ ਇਸ ਤੋਂ ਪਹਿਲਾਂ ਅਸੀਂ ਇੱਕ ਮੈਸੇਜ ਪਾ ਕੇ ਆ ਰਹੇ ਹਾਂ। ਮੈਸੇਜ ਇਸ ਕਰਕੇ ਪਾਇਆ ਸੀ, ਜੇ ਅਗਰ ਕਿਸੇ ਦੀਆਂ ਵੋਟਾਂ ਨਹੀਂ ਬਣੀਆਂ ਤਾਂ ਤੁਸੀਂ ਆਪਣੇ ਲੈਵਲ ਤੇ ਪੜਤਾਲ ਕਰਕੇ ਤੇ ਉਹਨਾਂ ਅਧਿਕਾਰੀਆਂ ਕਰਮਚਾਰੀਆਂ ਨਾਲ ਗੱਲਬਾਤ ਕਰ ਸਕਦੇ ਆ, ਆਪਦੇ ਆਗੂਆਂ ਨਾਲ ਗੱਲ ਕਰ ਸਕਦੇ ਆ। ਪਰ ਦੂਜੇ ਪਾਸੇ ਜਿਹੜੀਆਂ ਹੋਰ ਖਬਰਾਂ ਨਿਕਲ ਕੇ ਆ ਰਹੀਆਂ ਕਲਿਆਣ ਸਾਹਿਬ, ਸ਼੍ਰੋਮਣੀ ਅਕਾਲੀ ਦਲ ਨੇ ਵੱਲੋਂ ਵੱਡਾ ਇਲਜ਼ਾਮ ਲਾ ਦਿੱਤਾ ਗਿਆ ਵੀ ਉਹ ਕਹਿੰਦੇ ਵੀ ਜਿੰਨੀਆਂ ਵੋਟਾਂ ਬਣੀਆਂ ਬੋਗਸ ਬਹੁਤ ਜ਼ਿਆਦਾ ਬਣੀਆਂ, ਜਿਹੜੇ ਗੈਰ ਕਹਿੰਦੇ ਸਿੱਖ ਸੀਗੇ ਉਹਨਾਂ ਦੀਆਂ ਵੋਟਾਂ ਬਣਾਈਆਂ ਆ।
ਬਿਲਕੁਲ ਜੀ। ਜੀ।
ਉਸ ਦਾ ਜਵਾਬ ਲੈਣ ਲਈ, ਉਹ ਸਾਰੇ ਇਲਜ਼ਾਮਾਂ ਦਾ ਜਵਾਬ ਲੈਣ ਲਈ ਸਾਡੇ ਨਾਲ ਸੁਖ ਹਰਪ੍ਰੀਤ ਸਿੰਘ ਜਿਹੜੇ ਐਸਜੀਪੀਸੀ ਮੈਂਬਰ ਹੈਗੇ ਆ, ਇਹਨਾਂ ਨਾਲ ਗੱਲਬਾਤ ਕਰਾਂਗੇ। ਉਮੀਦ ਕਰਦਾ ਤੁਸੀਂ ਸਾਡੀ ਇਸ ਗੱਲਬਾਤ ਨੂੰ ਸ਼ੇਅਰ ਜ਼ਰੂਰ ਕਰ ਲਓਗੇ। ਸ਼ੇਅਰ ਕਰਨੀ ਬਹੁਤ ਜ਼ਰੂਰੀ ਹੈ, ਕਿਉਂਕਿ ਆਪਣੀ ਇੱਕ ਸਿਰਮੌਰ ਸੰਸਥਾ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਿੰਨੀ ਪਾਰਲੀਮੈਂਟ ਹੈ, ਉਹਨਾਂ ਨਾਲ ਜੁੜੀ ਹੋਈ ਹੈ, ਕਿਉਂਕਿ ਹਮੇਸ਼ਾ ਆਪਾਂ ਉਲਾਂਭੇ ਦਿੰਦੇ ਆ ਵੀ ਫਲਾਨਾ ਗਰੁੱਪ ਹੈ ਉਹ ਭਾਰੂ ਹੋ ਗਿਆ, ਫਲਾਨਾ ਗਰੁੱਪ ਭਾਰੂ ਹੋ ਗਿਆ।
ਬਿਲਕੁਲ ਜੀ। ਉਹ ਹਾਵੀ ਹੋ ਗਿਆ।
ਪਰ ਅੱਜ ਇਹ ਗੱਲਾਂ ਬਾਤਾਂ ਸੁਣਨ ਵਾਲੀਆਂ, ਕਿਰਪਾ ਕਰਕੇ ਜਿੰਨੇ ਵੀ ਸਾਡੇ ਨਾਲ ਤੁਸੀਂ ਜੁੜੇ ਹੋਏ ਆ, ਸਾਡਾ ਕੋਈ ਵਿਊ ਨਾਲ ਕੋਈ ਮਤਲਬ ਨਹੀਂ ਗਾ। ਅਸੀਂ ਕਹਿੰਦੇ ਵੀ ਇੱਕ ਜਾਣਕਾਰੀ, ਸਹੀ ਗੱਲਬਾਤ ਤੁਹਾਡੇ ਤੱਕ ਪਹੁੰਚਣੀ ਚਾਹੀਦੀ ਹੈ।
ਜੀ ਜੀ,
ਕੱਲ ਨੂੰ ਸਟੇਜਾਂ ਤੇ ਖੜ ਕੇ ਕਿਸੇ ਤੇ ਆਰੋਪ ਲਾਉਣੇ, ਉਹ ਗੱਲ ਨਹੀਂ ਬਣਦੀ
ਇਲਜ਼ਾਮ ਨਾ ਲਾਇਓ। ਬਿਲਕੁਲ ਜੀ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਸੁਖ ਹਰਪ੍ਰੀਤ ਸਿੰਘ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਡੇ ਨਾਲ ਨੇ।
ਜਗਤ ਸੇਵਕ ਵੇਖਦੇ ਚੈਨਲ ਦੇਖਦੇ ਸਾਰੀ ਸਿੱਖ ਸੰਗਤ ਨੂੰ ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਇਹ ਜਾਣਕਾਰੀ ਦਿਓ ਸੁਖ ਹਰਪ੍ਰੀਤ ਜੀ ਕਿ ਜਿਹੜਾ ਆਉਂਦੇ ਸਮੇਂ ਦੇ ਵਿੱਚ ਕਦੋਂ ਸੰਭਾਵਨਾ ਹੈ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਹੋ ਸਕਦੀਆਂ, ਇਲੈਕਸ਼ਨ ਹੋ ਸਕਦੇ ਆ?
ਇਹ ਤਕਰੀਬਨ ਇਸ ਸਾਲ ਦੇ ਵਿੱਚ ਵਿੱਚ ਹੀ ਹੋਣਗੀਆਂ, 2025 ਦੇ ਵਿੱਚ ਕਦੋਂ ਵੀ ਕਰਾ ਸਕਦੇ ਆ, ਕਿਉਂਕਿ ਜਿਹੜੀ ਤਿਆਰੀ ਹੈ ਇਹਨਾਂ ਨੇ ਤਕਰੀਬਨ ਹੋ ਚੁੱਕੀ ਹੈ।
ਜੀ
ਸਾਰੀ ਜਿਹੜੀ ਆ ਵੋਟਾਂ ਸਾਰੀਆਂ ਬਣ ਚੁੱਕੀਆਂ, ਸਾਰੇ ਪ੍ਰਬੰਧ ਹੋ ਚੁੱਕੇ ਆ ਤੇ ਇਹ ਕਦੋਂ ਵੀ ਕਰਾ ਸਕਦੇ ਵੋਟਾਂ।
ਜੀ।
ਹਾਂਜੀ,
ਸਰਦਾਰ ਜੀ, ਜਿਹੜੀ ਇਸ ਟਾਈਮ ਜਿਹੜੀ ਸਾਡੇ ਕੋਲ ਸਵਾਲ ਤੁਹਾਡੇ ਪ੍ਰਤੀ ਹੈਗੇ ਆ, ਸਭ ਤੋਂ ਪਹਿਲਾਂ ਤੁਹਾਨੂੰ ਸਵਾਲ ਇਹ ਹੈਗਾ ਵੀ ਬਹੁਤ ਲੋਕਾਂ ਦੀਆਂ ਜਿਹੜੀਆਂ ਵੋਟਾਂ ਬਣ ਕੇ ਨਹੀਂ ਆਈਆਂ, ਕਿਉਂਕਿ ਜਦੋਂ ਅੱਜ ਲੋਕਾਂ ਨੇ ਜਾਂ ਪਿਛਲੇ ਦਿਨਾਂ ਦੇ ਵਿੱਚ ਪਟਵਾਰੀਆਂ ਨਾਲ ਲੋਕਾਂ ਨੇ ਸੰਪਰਕ ਕੀਤਾ ਵੀ ਇੱਕ ਤਾਂ ਲੋਕਾਂ ਨੂੰ ਪਤਾ ਹੀ ਬਹੁਤ ਲੇਟ ਲੱਗਿਆ, ਪਟਵਾਰੀਆਂ ਨੇ ਦੱਸਿਆ ਨਹੀਂ ਲੋਕਾਂ ਨੂੰ ਤੁਹਾਡੀਆਂ ਵੋਟਾਂ ਬਣ ਕੇ ਆਈਆਂ। ਜਦੋਂ ਪੜਤਾਲ ਕੀਤੀ ਤੇ ਕੁਝ ਲੋਕਾਂ ਦੀਆਂ ਵੋਟਾਂ ਬਣੀਆਂ ਹੀ ਨਹੀਂ, ਤੇ ਉੱਥੇ ਤੁਸੀਂ ਕਿਸ ਦੀ ਘਾਟ ਮੰਨਦੇ ਆ ਕਿ ਉਹ ਕਿਉਂ ਨਹੀਂ ਬਣੀ?
ਇਹ ਵੋਟਾਂ ਵੈਸੇ ਤਾਂ ਕੋਸ਼ਿਸ਼ ਕੀਤੀ ਹੈ ਅਸੀਂ ਵੀ ਬਹੁਤ ਸਾਰੇ ਜਿਹੜੀਆਂ ਵੋਟਾਂ ਜਿਹੜੀਆਂ ਸਿੱਖ ਸੰਗਤਾਂ ਦੀਆਂ ਅਸੀਂ ਜਿਹੜੀਆਂ ਜਿਹਦੇ ਕੇਸ ਦਾੜ੍ਹੀ ਰੱਖਿਆ ਪਤਿਤ ਨਹੀਂ ਹੈ, ਉਹਨਾਂ ਲੋਕਾਂ ਦੀਆਂ ਸਾਰਿਆਂ ਦੀਆਂ ਅਸੀਂ ਸੰਗਤਾਂ ਦੀਆਂ ਵੋਟਾਂ ਬਣਾਈਆਂ, ਬਣਾ ਕੇ ਪਟਵਾਰੀ ਸਾਹਿਬਾਨਾਂ ਨੂੰ ਦਿੱਤੀਆਂ, ਇੱਥੇ ਵੀ ਰਿਟਰਨਿੰਗ ਅਫਸਰ ਜਿਹੜੇ ਉਹਨਾਂ ਨੂੰ ਵੀ ਪਹੁੰਚਦੀਆਂ ਕੀਤੀਆਂ ਸਾਰੀਆਂ। ਜਿਹੜੀਆਂ ਕੁਛ ਵੋਟਾਂ ਰਹਿ ਗਈਆਂ ਉਹ ਸਿੱਧੇ ਤੌਰ ਤੇ ਇਹਨਾਂ ਨੇ ਬਣਾਈਆਂ ਪ੍ਰਸ਼ਾਸਨ ਨੇ, ਤੇ ਪ੍ਰਸ਼ਾਸਨ ਨੇ ਜਿੱਥੇ ਮੇਰੇ ਹਿਸਾਬ ਨਾਲ ਜਿੱਥੇ ਪੁਲੰਦੇ ਪਏ ਰਹਿ ਗਏ ਤੇ ਉੱਥੇ ਪਏ ਰਹਿ ਗਏ। ਤੇ ਉਹਦੇ ਵਿੱਚ ਕੀ ਹੋਇਆ, ਬਾਅਦ ਦੇ ਵਿੱਚ ਇਹਨਾਂ ਨੇ ਇੰਨੀ ਕੁ ਜਿਹੜੀ ਵੋਟ ਬਾਕਸ ਬਣ ਗਈ, ਡਿਊਟੀਆਂ ਲਾਤੀਆਂ ਵੀ ਤੂੰ 200 ਬਣਾਉਣੀ ਆ, ਤੂੰ 500 ਜਿਹੜੇ ਥੱਲੇ ਅਧਿਕਾਰੀਆਂ ਦੀਆਂ ਸੀ, ਜਿਵੇਂ ਆਸ਼ਾ ਵਰਕਰ ਸੀ ਜਾਂ BLO ਸੀ, ਤੇ ਉਹਨਾਂ ਨੇ ਜਲਦਬਾਜ਼ੀ 'ਚ ਪਤਾ ਨਹੀਂ ਉਹ ਕਿੱਥੋਂ ਬਣੀਆਂ ਕਿੱਥੋਂ ਨਹੀਂ, ਉਹਦੇ ਵਿੱਚ ਨਾ ਸਿੰਘ ਹੈ ਨਾ ਕੌਰ ਹੈ, ਉਹ ਸਾਰੀਆਂ ਵੋਟਾਂ ਉਹ ਸਾਰੀਆਂ ਗਲਤ ਬਣੀਆਂ। ਤੇ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਉਸ ਚੀਜ਼ ਤੇ ਗੌਰ ਕੀਤੀ ਜਾਵੇ, ਨਹੀਂ ਤਾਂ ਉਹ ਇਲੈਕਸ਼ਨ ਜਦੋਂ ਹੋਣੀ ਹੈ ਤੇ ਇਹ ਲੜਾਈ ਝਗੜੇ ਦਾ ਕਾਰਨ ਬਣਨੇ, ਕਿਉਂਕਿ ਇਹ ਸਿਰਫ ਸਿੱਖ ਜਿਹੜੀਆਂ ਹੈਗੀਆਂ ਸਿੱਖਾਂ ਨਾਲ ਰਿਲੇਟਡ ਹੈ, ਉਹਨਾਂ ਦੀਆਂ ਵੋਟਾਂ ਪੈਣੀਆਂ ਜਿਹੜੇ ਪੂਰੇ ਪੂਰਨ ਸਿੱਖ ਹੈ, ਕੇਸ ਦਾੜ੍ਹੀ ਰੱਖੇ ਹੋਏ ਆ, ਉਹਨਾਂ ਦੀਆਂ ਵੋਟਾਂ ਪੈਣੀਆਂ। ਤੇ ਜੇ ਕੋਈ ਉਸ ਤਰ੍ਹਾਂ ਪਤਿਤ ਵੋਟ ਪਾਉਣ ਆਉਂਦਾ ਤੇ ਉਹ ਨਹੀਂ ਪੈਣ ਦਿੱਤੀ ਜਾਊਗੀ ਵੋਟ।
ਸੁਖਰ ਵੀ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਮੇਰਾ ਤਾਂ ਸਵਾਲ ਤੁਹਾਨੂੰ ਪਹਿਲਾਂ ਇਹੀ ਸੀ ਵੀ ਬਹੁਤ ਲੋਕਾਂ ਦੀਆਂ ਵੋਟਾਂ ਬਣੀਆਂ ਹੀ ਨਹੀਂ। ਤੁਸੀਂ ਨਾਲ ਇਹ ਵੀ ਕਹਿਤਾ, ਤੁਹਾਡੀ ਜਿਹੜੀ ਹਾਈ ਕਮਾਂਡ ਉਹ ਵੀ ਇਹੀ ਕਹਿ ਰਹੀ ਹੈ ਵੀ ਬੋਕਸ ਵੋਟਾਂ ਬਣੀਆਂ ਜਿਹਨਾਂ ਦੇ ਕੌਰ ਸਿੰਘ ਨਹੀਂ ਲੱਗਿਆ।
ਨਹੀਂ ਲੱਗੇ।
ਤੁਸੀਂ ਇਸ ਹਲਕੇ ਦੀ ਜੇਕਰ ਗੱਲ ਕਰੀਏ, ਬਾਘੇ ਪੁਰਾਣੇ ਹਲਕੇ ਦੀ, ਕਿੰਨੀਆਂ ਕੁ ਵੋਟਾਂ ਇਹੋ ਜਿਹੀਆਂ ਜਿਹੜੀਆਂ ਜਿਨ੍ਹਾਂ ਦੇ ਮਗਰ ਕੌਰ ਸਿੰਘ ਲੱਗਿਆ ਹੀ ਨਹੀਂ ਆ? ਕਿਉਂਕਿ ਅੱਜ ਹੀ ਗੱਲ ਇਹ ਅਸੀਂ ਚੱਕੀ ਹੈਗੀ ਹੈ ਤੇ ਅੱਜ ਹੀ ਤੁਹਾਡੀ ਹਾਈ ਕਮਾਂਡ ਦਾ ਬਿਆਨ ਵੀ ਆਇਆ ਹੈਗਾ, ਅੱਜ ਹੀ ਤੁਸੀਂ ਗੱਲਬਾਤ ਕਰ ਰਹੇ ਹੋ, ਕਿੰਨੀਆਂ ਵੋਟਾਂ ਜਿਹੜੀਆਂ ਇਸ ਟਾਈਮ ਸਿੰਘ ਕੌਰ ਤੋਂ ਬਗੈਰ ਹੈ?
ਅਸੀਂ ਤਕਰੀਬਨ ਸਾਰੇ ਵੇਰਵੇ ਹਜੇ ਸਾਡੇ ਕੋਲੇ ਪੂਰੇ ਆਏ ਨਹੀਂ ਪ੍ਰੋਪਰ। 2 ਤੋਂ 3 ਹਜ਼ਾਰ ਜਿਹੜੀਆਂ ਵੋਟਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਉਹ ਸਿੰਘ ਕੌਰ ਹੈ ਨਹੀਂ ਉਹਨਾਂ ਦੇ, ਤੇ ਜਿਹੜੀਆਂ 8-7 ਹਜ਼ਾਰ ਇਸ ਤਰ੍ਹਾਂ ਦੀਆਂ ਜਿਹੜੀਆਂ ਡਬਲ ਬਣ ਗਈਆਂ ਵੋਟਾਂ, ਉਹ ਜਿਹੜੀਆਂ ਡਬਲ ਬਣੀਆਂ ਉਹਦਾ ਵੀ ਇਸ਼ੂ ਹੈ। ਇਹ ਚੀਜ਼ਾਂ ਪ੍ਰਸ਼ਾਸਨ ਨੂੰ ਗੌਰ ਕਰਨੀ ਪੈਣੀ ਇਸ ਚੀਜ਼ ਤੇ।
ਚਲੋ
ਕੀ ਚਾਰਾਜੋਈ ਕਰੋਗੇ ਇਹਦੇ ਲਈ ਜਿਹੜਾ, ਕਿਉਂਕਿ ਇੱਕ ਨਾਲ ਇਹਦੇ ਮੈਂ ਇਹ ਵੀ ਇੱਕ ਸਵਾਲ ਹੋਰ ਕਰਦੇ ਆ ਵੀ ਬਹੁਤ ਸਾਰੇ ਲੋਕਾਂ ਦੇ ਵਿੱਚ ਵੋਟਾਂ ਬਣਾਉਣ ਲਈ ਉਤਸ਼ਾਹ ਹੀ ਨਹੀਂ ਹੁੰਦਾ, ਕਿਉਂਕਿ ਜਿਹੜਾ ਜਦੋਂ ਅਸੀਂ ਫਾਰਮ ਭਰਦੇ ਆ ਜਿਹੜਾ ਵੋਟ ਬਣਾਉਣ ਵਾਸਤੇ, ਉਹਦੇ ਵਿੱਚ ਬਹੁਤ ਸਾਰੀਆਂ ਟਰਮ ਆਫ ਕੰਡੀਸ਼ਨਾਂ ਇਹੋ ਜਿਹੀਆਂ ਜਿਹਦੇ ਚ ਵਰਗ ਗਿਣੇ ਹੋਏ ਆ, ਸਹਿਜਧਾਰੀ ਸਿੱਖ, ਗੈਰ ਸਿੱਖ ਤੇ ਜਿਹੜਾ ਹੈ ਸਿੱਖ, ਇਹ ਜਿਹੜੇ ਹੈਗੇ ਪੁਆਇੰਟ ਨੂੰ ਲੈ ਕੇ ਲੋਕ ਆਪਣੇ ਘਰਾਂ 'ਚ ਬੈਠ ਜਾਂਦੇ ਆ। ਇਹ ਤੇ ਨਾਲ ਦੀ ਨਾਲ ਤੁਸੀਂ ਕਹਿੰਦੇ ਆ ਵੀ ਜਿਹੜੇ ਸਿੱਖ ਧਰਮ ਤੋਂ ਬਾਹਰ ਲੋਕਾਂ ਦੀਆਂ ਬੋਗਸ ਵੋਟਾਂ ਬਣਨੀਆਂ, ਇਹਦੇ ਲਈ ਕਾਨੂੰਨੀ ਚਾਰਾਜੋਈ ਕਿਵੇਂ ਕਰੋਗੇ? ਤੇ ਨਾਲ ਦੀ ਨਾਲ ਜਿਹੜੀ ਹੈਗੀ ਆ ਵੀ ਕੀ ਮੰਨਦੇ ਆ ਵੀ ਜਿਹੜਾ ਉਤਸ਼ਾਹ ਨਹੀਂ ਲੋਕਾਂ ਦਾ ਵੋਟਾਂ ਬਣਾਉਣ 'ਚ ਤੇ ਪਾਉਣ 'ਚ, ਇਹਦੇ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਸਿੱਖ ਸੰਸਥਾਵਾਂ ਦੀ ਕਮੀ ਰਹੀ ਜਾਗਰੂਕ ਕਰਨ ਦੀ ਜਿਹੜਾ ਸਿੱਖਾਂ ਨੂੰ?
ਵੈਸੇ ਇਸ ਗੱਲ ਦੀ ਤਾਂ ਕੋਈ ਇਸ ਤਰ੍ਹਾਂ ਦੀ ਕਮੀ ਨਹੀਂ ਗੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੋਈ ਪ੍ਰਬੰਧਾਂ ਦੀ ਜਾਂ ਕੋਈ ਉੱਥੇ ਕੋਈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਗੀ। ਜਿਹੜੀਆਂ ਤੁਸੀਂ ਵੋਟਾਂ ਬਣਾਉਣ ਦੀ ਗੱਲ ਕਰਦੇ ਆ, ਤੇ ਜਿਹੜੀਆਂ ਵੋਟਾਂ ਆਪਾਂ ਰਿਟਰਨਿੰਗ ਅਫਸਰ ਕੋਲੇ ਜਿਹੜੀ ਹੁਣ 24 ਤਰੀਕ ਕੱਲ੍ਹ ਤੱਕ ਵੀ ਹੈਗੀ ਹੈ, ਜੇ ਕਿਸੇ ਦੀ ਵੋਟ ਰਹਿ ਗਈ ਆ ਉਹ ਬਣ ਸਕਦੀ ਹੈ, ਪਰ ਉਹ ਪਤਿਤ ਨਾ ਹੋਵੇ, ਉਹ ਗੁਰਸਿੱਖ ਹੋਵੇ, ਉਹਦੀ ਵੋਟ ਬਣ ਸਕਦੀ ਹੈ।
ਇੱਕ ਦੂਜੇ ਨੰਬਰ ਤੇ ਜਿਹੜੀ ਤੁਸੀਂ ਗੱਲ ਕਹੀ ਹੈ ਵੀ ਇਹ ਵੋਟਾਂ ਜਿਹੜੀਆਂ ਜ਼ਿਆਦਾਤਰ ਜਿਹੜੀਆਂ ਗੈਰ ਸਿੱਖਾਂ ਦੀਆਂ ਵੀ ਹੈ, ਇਹ ਅਸਲ 'ਚ ਕੀ ਹੈ ਵੀ ਥੱਲੇ ਜਦੋਂ ਅਧਿਕਾਰੀਆਂ ਦੀਆਂ ਡਿਊਟੀਆਂ ਲੱਗੀਆਂ, ਉਸ ਕਰਕੇ ਹੀ ਜ਼ਿਆਦਾ ਵੋਟਾਂ ਇਹ ਬਣੀਆਂ ਤੇ ਜਿਹੜੀਆਂ ਡਬਲ ਬਣੀਆਂ ਉਹ ਵੀ ਇਸ ਕਰਕੇ ਹੀ ਬਣੀਆਂ। ਤੇ ਨਹੀਂ ਤਾਂ ਪਹਿਲਾਂ ਜਿਹੜੀਆਂ ਅਸੀਂ ਜਿਹੜੀਆਂ ਵੋਟਾਂ ਬਣਾਈਆਂ ਸਾਰੀਆਂ ਫਾਰਮ ਦੇ ਕੇ ਸਾਰਿਆਂ ਨੂੰ ਫਾਰਮ ਆਪ ਛਪਾ ਕੇ ਸਾਰੇ ਸਾਰੇ ਪਿੰਡਾਂ ਦੇ ਵਿੱਚ ਵੰਡ ਕੇ ਜਿਹੜੀਆਂ ਬਣੀਆਂ ਸੀਗੀਆਂ ਵੋਟਾਂ, ਉਹ ਬਿਲਕੁਲ ਪੂਰਨ ਗੁਰਸਿੱਖ ਸੀਗੇ, ਸਾਰਿਆਂ ਦੀਆਂ ਸਿੱਖਾਂ ਦੀਆਂ ਵੋਟਾਂ ਪਈਆਂ ਸੀ। ਜਿਹੜੀ ਸਹਿਜਧਾਰੀ ਹੈ ਜਾਂ ਹੋਰ ਹੈ, ਉਹ ਪਹਿਲਾਂ ਇਹ ਜਿਹੜਾ ਪਹਿਲਾਂ ਰਾਣੂ ਵੱਲੋਂ ਇਸ਼ੂ ਉਠਾਇਆ ਗਿਆ ਸੀਗਾ ਪਿਛਲੀ ਇਲੈਕਸ਼ਨ ਵੇਲੇ, ਉਹ ਸਾਰਾ ਕੁਝ ਨਿਬੜ ਚੁੱਕਾ ਸੀਗਾ। ਸੁਪਰੀਮ ਕੋਰਟ ਦਾ ਫੈਸਲਾ ਸੀ ਕਿ ਇਹ ਵੋਟ ਕੋਈ ਪਾ ਹੀ ਨਹੀਂ ਸਕਦਾ ਸਿੱਖ ਤੋਂ ਬਿਨਾਂ।
ਜੀ।
ਹਾਂਜੀ।
ਜਿਵੇਂ ਤੁਸੀਂ ਗੱਲ ਕਰ ਰਹੇ ਹੋ ਸਹਿਜਧਾਰੀਆਂ ਜਾਂ ਡਬਲ ਵੋਟਾਂ ਦੀ ਗੱਲਬਾਤ ਕਰ ਰਹੇ ਹੈਗੇ ਆ, ਪਰ ਚਲੋ ਡਬਲ ਵੋਟਾਂ ਤਾਂ ਕੱਟੀਆਂ ਜਾ ਸਕਦੀਆਂ ਕਿਉਂਕਿ ਵੋਟ ਤਾਂ ਇੱਕ ਵਾਰੀ ਪੈਣੀ ਹੈ, ਦੂਜੀ ਦੂਜੀ ਵਾਰ ਨਹੀਂ ਪੈਣੀਗੀ। ਸਭ ਤੋਂ ਵੱਡੀ ਗੱਲ ਹੈਗੀ ਆ ਵੀ ਜਿਹੜੇ ਵਿਦਆਊਟ ਕੌਰ ਤੇ ਸਿੰਘ ਹੈ, ਪਰ ਜਿਹੜੀ ਆਪਣੇ ਇਸ ਹਲਕੇ ਵਿੱਚ ਬਾਘਾ ਪੁਰਾਣਾ ਹਲਕੇ ਦੀ ਗੱਲ ਕਰੀਏ, ਤੁਹਾਡੇ ਕੋਲ ਕੋਈ ਗਿਣਤੀ ਹੈਗੀ ਆ ਵੀ ਕਿੰਨੀ ਵੋਟ ਬਣਨੀ ਸੀਗੀ ਤੇ ਕਿੰਨੀ ਹੁਣ ਤੱਕ ਬਣ ਕੇ ਆਈ ਹੈ?
ਤਕਰੀਬਨ 39,000 ਜਿਹੜੀ ਵੋਟ ਬਣ ਗਈ ਹੈ। ਇਹ ਬਣਨੀ ਸੀ ਕਿ 26-27,000, 26,000 ਜਿਹੜੀ ਸਫੀਸ਼ੀਐਂਟ ਜਿਹੜੀ ਵੋਟ ਜਿਹੜੀ ਹੈ ਸਾਡੇ ਧਿਆਨ ਦੇ ਵਿੱਚ ਹੈ, ਉਹ ਬਿਲਕੁਲ ਠੀਕ ਹੈ। ਜਿਹੜੀ ਉੱਪਰਲੀ ਵੋਟ ਬਣੀ ਹੈ ਉਹ ਸਾਰੀ ਗਲਤ ਵੋਟ ਹੈ।
ਤੁਹਾਡੇ ਮੁਤਾਬਕ ਇੱਕ ਤਾਂ ਜਿਹੜੇ ਸਹਿਜਧਾਰੀ ਲੋਕ ਆ ਜਿਹੜੇ, ਉਹ ਤਾਂ ਪਛਾਣੇ ਉਦੋਂ ਜਾਣਗੇ ਜਦੋਂ ਵੋਟ ਪਊਗੀ, ਪਰ ਜਿਹੜੇ ਕੌਰ ਤੋਂ ਇਲਾਵਾ ਜਿਹੜੀਆਂ ਵੋਟਾਂ ਬਣੀਆਂ, ਕਈਆਂ ਦੇ ਪਰਿਵਾਰਾਂ ਦੇ ਵਿੱਚ ਮਤਲਬ ਕੌਰ ਨਹੀਂ ਲਾਇਆਗਾ ਜਾਂ ਕਿਸੇ ਹੋਰ ਜਾਤੀ ਨਾਲ ਸੰਬੰਧਿਤ ਲੋਕ ਹੈਗੇ, ਉਹਨਾਂ ਦੇ ਕੌਰ ਨੇ, ਬਿਮਲਾ ਦੇਵੀ ਜਾਂ ਦੂਜਾ ਤੀਜਾ ਹਨਾ, ਵੀ ਇਹਦਾ ਮਤਲਬ ਵੀ ਉਹ ਵੋਟਾਂ ਬੋਕਸ ਹੈ ਵੀ ਉਹ ਸਾਡੇ ਇਸ ਸੰਸਥਾ ਨਾਲ ਜੁੜੇ ਹੋਏ ਲੋਕ ਨਹੀਂ ਗੇ, ਇਸ ਕਰਕੇ ਉਹਨਾਂ ਦੀ ਵੋਟ ਨਹੀਂ ਪੈ ਸਕਦੀ।
ਬੋਕਸ ਬਿਲਕੁਲ ਜੀ, ਉਹ ਬੋਕਸ ਹੈ। ਸਾਡੇ ਪਾਰਟੀ ਪ੍ਰਧਾਨ ਨੇ ਵੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਵੀ ਜਿਹੜੇ ਚੋਣ ਕਮਿਸ਼ਨਰ ਉਹਨਾਂ ਤੱਕ ਪਹੁੰਚ ਕੀਤੀ ਹੈ, ਉਹਨਾਂ ਨੂੰ ਮੰਗ ਪੱਤਰ ਵੀ ਦਿੱਤਾ ਅੱਜ। ਇਹ ਜਿਹੜੀਆਂ ਇਹ ਵੋਟਾਂ ਇਹ ਨਹੀਂ ਪੈਣੀਆਂ ਤੇ ਇਹਦਾ ਹੁਣੇ ਪ੍ਰਬੰਧ ਕੀਤਾ ਜਾਵੇ। ਵੀ
ਜਿਹੜੀ ਇਹ ਵੋਟ ਬਣ ਕੇ ਆਈ ਹੈ ਪਟਵਾਰੀਆਂ ਵੱਲੋਂ, ਜਿਹੜੀ ਮਤਲਬ ਇਹ ਤੁਹਾਡੇ ਕੋਲੇ ਕਦੋਂ ਸਾਰੀ ਪਤਾ ਲੱਗ ਗਿਆ ਸੀ ਵੀ ਲਿਸਟਾਂ ਬਣ ਕੇ ਤਿਆਰ ਹੋ ਗਈਆਂ?
ਇਹ ਸਾਡੇ ਕੋਲੇ ਕੱਲ੍ਹ ਪਰਸੋਂ ਸਾਨੂੰ ਇਸ ਦੀ ਜਾਣਕਾਰੀ ਮਿਲੀ ਹੈ, ਜਦੋਂ ਸਾਰਾ ਕੰਮ ਮੁਕੰਮਲ ਹੋ ਗਿਆ ਤੇ ਲਿਸਟਾਂ ਬਾਹਰ ਉਹਨਾਂ ਨੇ ਪਟਵਾਰੀਆਂ ਸਾਹਿਬ ਕੋਲੇ ਭੇਜੀਆਂ ਤੇ ਲੋਕਾਂ ਨੇ ਸਾਨੂੰ ਦੱਸਿਆ।
ਕੀ ਹਰਪ੍ਰੀਤ ਜੀ, ਕੀ ਲੱਗਦਾ ਨਹੀਂ ਤੁਹਾਨੂੰ ਜਿਹੜੀ 24 ਤਰੀਕ ਦੀ ਗੱਲ ਕਹੀ ਆ ਤੁਸੀਂ ਵੀ 24 ਤਰੀਕ ਨੂੰ ਦੁਬਾਰਾ ਵੋਟ ਬਣਾਉਣ ਦੇ ਜਿਹੜੇ ਹੈਗਾ ਤੁਹਾਡੇ ਕੋਲ ਮੌਕਾ ਹੈ, ਪਰੰਤੂ ਥੋੜਾ ਸਮਾਂ ਨਹੀਂ ਹੈ?
ਨਹੀਂ, ਜਿਨ੍ਹਾਂ ਨੇ ਇਹ ਉਹ ਵੋਟ ਬਣਨੀ ਜਿਨ੍ਹਾਂ ਨੇ ਪਹਿਲਾਂ ਦਿੱਤੀ ਸੀ ਵੋਟ, ਹਾਂ, ਉਹਨਾਂ ਕੋਲ ਆਧਾਰ ਕਾਰਡ ਵਗੈਰਾ ਸਾਰਾ ਕੁਝ ਭੇਜਿਆ ਵਾ, ਸਾਰਾ ਕੁਝ ਪਹਿਲਾਂ ਹੋਇਆ ਵਾ, ਉਹਦੀ ਨਹੀਂ ਆਈ ਲਿਸਟ ਦੇ ਵਿੱਚ ਨਾਂ, ਤੇ ਉਹ ਰਿਟਰਨਿੰਗ ਅਫਸਰ ਕੋਲੇ ਜਾ ਕੇ ਇੱਕ ਫਾਰਮ ਭਰ ਕੇ ਉਹ ਬਣਾ ਸਕਦਾ ਆਪਦੀ ਵੋਟ।
ਜੀ ਜੀ।
ਹਾਂ,
ਦਰਸ਼ਕੋ, ਜਿਵੇਂ ਸੁਖਹਰਪ੍ਰੀਤ ਜੀ ਉਹਨਾਂ ਨੇ ਦੱਸਤਾ ਹੈਗਾ, ਐਸਜੀਪੀਸੀ ਮੈਂਬਰ ਹੈ ਇਸ ਟਾਈਮ ਮੌਜੂਦਾ, ਇਹਨਾਂ ਦਾ ਕਹਿਣਾ ਹੈਗਾ ਵੀ ਜੇ ਇੱਕ ਤਾਂ ਵੋਟਾਂ ਬੋਕਸ ਜਿਹੜੀਆਂ ਕੌਰ ਤੇ ਸਿੰਘ ਜਿਨ੍ਹਾਂ ਨੇ ਨਹੀਂ ਲੱਗਿਆ ਉਹ ਬਹੁਤ ਵੱਡੀ ਗਿਣਤੀ ਬਣੀ, ਜਿਵੇਂ 39,000 ਵੋਟ ਬਣੀ ਦੀ ਇਹਨਾਂ ਨੇ ਗੱਲ ਕੀਤੀ, 26,000 ਬਣਨੀ ਸੀਗੀ।
ਜੀ
ਪਰ ਦੂਸਰੇ ਪਾਸੇ ਜਿਨ੍ਹਾਂ ਦੀਆਂ ਵੋਟਾਂ ਨਹੀਂ ਬਣੀਆਂ 24 ਤਰੀਕ ਆ ਜਿਹੜੀ ਕੱਲ੍ਹ ਦੀ ਤਰੀਕ ਹੀ, ਕਹਿੰਦੇ ਬਾਕੀ ਇੱਕ ਦਿਨ ਬਾਕੀ ਰਹਿ ਗਿਆ ਹੈਗਾ, ਤੇ ਉਹ ਵੋਟਾਂ ਆਪਦੀਆਂ ਅਪਲਾਈ ਕਰ ਸਕਦੇ ਆ, ਕੱਲ੍ਹ ਨੂੰ ਬਣ ਸਕਦੀਆਂ ਹੈਗੀਆਂ। ਬਾਕੀ ਸਮੇਂ ਦੀ ਗੱਲ ਆ ਵੀ ਕੀ ਜਿਹੜੇ ਐਸਡੀਐਮ, ਤਹਿਸੀਲਦਾਰ ਜਾਂ ਪਟਵਾਰੀ ਫਾਰਮ ਲੈਂਦੇ ਆ ਜਾਂ ਨਹੀਂ ਲੈਂਦੇ ਹੈਗੇ, ਪਰ ਇਹਦੇ ਵਿੱਚ ਜਿਹੜੇ ਗੁਰਦੁਆਰਾ ਚੋਣ ਕਮਿਸ਼ਨ ਹੈਗੇ ਆ ਵੀ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ, ਆ ਵੀ ਜੇ ਵਾਕਈ
ਕਿੰਨੀ ਭੂਮਿਕਾ ਨਿਭਾ ਸਕਦੇ
ਵਾਸਤੇ ਅਸੀਂ ਸਮਾਂ ਮੰਗਿਆ ਹੋਰ ਜੀ, ਇਹਨਾਂ ਦੀ ਸੁਧਾਈ ਵਾਸਤੇ, ਇਹ ਵੋਟਾਂ ਠੀਕ ਕਰਨ ਵਾਸਤੇ ਅਸੀਂ ਉਹ ਚੋਣ ਕਮਿਸ਼ਨ ਨੂੰ ਮੰਗ ਪੱਤਰ ਦੇ ਚੁੱਕੇ ਹਾਂ, ਅੱਜ ਦਿੱਤਾ ਵੀ ਉਹ ਸਾਨੂੰ ਸਮਾਂ ਦਿੱਤਾ ਜਾਵੇ ਤਾਂ ਜੋ ਇਹ ਜਿਹੜੀਆਂ ਵੋਟਾਂ ਜਿਹੜੀਆਂ ਇਹਦੀ ਸੁਧਾਈ ਹੋਰ ਹੋ ਸਕੇ।
ਬਿਲਕੁਲ। ਦੋਸਤੋ, ਜਿਹੜਾ ਗੁਰਦੁਆਰਾ ਪ੍ਰਬੰਧਨ ਜਿਹੜਾ ਹੈਗਾ ਪ੍ਰਕਿਰਿਆ, ਇਹ ਬਹੁਤ ਸੰਵੇਦਨਸ਼ੀਲ ਵਿਸ਼ਾ ਹੈਗਾ ਤੇ ਇਹਦੇ 'ਚ ਜਿਹੜੀਆਂ ਕੁਤਾਹੀਆਂ ਨਹੀਂ ਹੋਣੀਆਂ ਚਾਹੀਦੀਆਂ, ਅਸੀਂ ਇਹ ਜਿਹੜੀ ਹੈਗੀ ਆ ਇੱਕ ਤਰ੍ਹਾਂ ਦੀ ਆਸ ਰੱਖਦੇ ਹਾਂ। ਪਰੰਤੂ ਬਹੁਤ ਵਾਰ ਕੀ ਹੈ, ਲੰਬੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਧੜਾ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ਼ ਰਿਹਾ, ਇਹਦਾ ਦੋਸ਼ ਲੱਗਦਾ ਰਿਹਾ। ਪਰੰਤੂ ਹੁਣ ਇਸ ਵੇਲੇ ਜਿਹੜਾ ਪ੍ਰਸ਼ਾਸਨਿਕ ਤੌਰ ਤੇ ਜਿਹੜਾ ਘਪਲੇਬਾਜ਼ੀ ਦਾ ਜਿਹੜਾ ਹੈਗਾ ਇਹਨਾਂ ਵੱਲੋਂ ਸ਼ੰਕਾ ਲਾਇਆ ਜਾ ਰਿਹਾ। ਤੇ ਹਰਪ੍ਰੀਤ ਜੀ, ਕੀ ਕਹਿਣਾ ਚਾਹਣਗੇ ਜਿਹੜੇ ਹੈਗੇ ਆ ਸਾਰੇ ਸਾਡੇ ਦਰਸ਼ਕਾਂ ਨੂੰ, ਦੇਖਣ ਵਾਲਿਆਂ ਨੂੰ, ਤੇ ਸਿੱਖ ਜਗਤ ਵਿੱਚ ਉਹ ਲੋਕ ਜਿਨ੍ਹਾਂ ਦੀਆਂ ਵੋਟਾਂ ਫਾਰਮ ਭਰੇ ਆ ਤੇ ਉਹਨਾਂ ਦੀਆਂ ਵੋਟਾਂ ਬਣੀਆਂ ਨੇ, ਕਿਸ ਤਰ੍ਹਾਂ ਦੀ ਜਿਹੜੀ ਹੈਗੀ ਆ ਆਪਣੀ ਪ੍ਰਕਿਰਿਆ ਦੇ ਵਿੱਚੋਂ ਲੰਘ ਸਕਦੇ ਆ ਵੋਟ ਬਣਾਉਣ ਵਾਸਤੇ?
ਇਹ ਇਸ ਤਰ੍ਹਾਂ ਜੀ, ਜਿਹੜਾ ਤੁਸੀਂ ਕਹਿੰਦੇ ਵੀ ਸ਼੍ਰੋਮਣੀ ਅਕਾਲੀ ਦਲ ਵੱਲੋਂ, ਇਹ ਸਾਰਿਆਂ ਲਈ ਖੁੱਲ੍ਹ ਸੀਗੀ ਇਹ ਕਿਸੇ ਨੂੰ ਕੋਈ ਮਨਾਹੀ ਨਹੀਂ ਸੀ ਵੋਟ ਬਣਾਉਣ ਵਾਸਤੇ।
ਜੀ।
ਜਿਨ੍ਹਾਂ ਨੇ ਵੀ, ਹੁਣ ਮੇਰੀ ਜ਼ਿੰਮੇਵਾਰੀ ਹੈ ਮੇਰੇ ਹਲਕੇ ਦੀ, ਮੈਂ ਇਸ ਹਲਕੇ ਦੀ ਸੇਵਾ ਕਰਦਾ ਤੇ ਮੈਂ ਸਾਰੇ ਫਾਰਮ ਮੈਂ ਵੰਡੇ ਆ, ਕੋਈ ਅਕਾਲੀ ਦਲ ਦਾ ਇਹਦੇ 'ਚ ਕੋਈ ਰੋਲ ਨਹੀਂ।
ਜੀ।
ਅਸੀਂ ਸਾਰੇ ਜਿੰਨੇ ਵੀ ਸਿੱਖ ਹੈ, ਕਿਸੇ ਨੂੰ ਅਸੀਂ ਸਾਰੇ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਆਵਾਜ਼ਾਂ ਦਵਾ ਕੇ ਇਹ ਗੱਲ ਹੋਈ ਹੈ ਵੀ ਵੋਟਾਂ ਵੱਧ ਤੋਂ ਵੱਧ ਬਣਾਓ।
ਜੀ।
ਜਿਨ੍ਹਾਂ ਨੇ ਵੋਟ ਜਿਨ੍ਹਾਂ ਦੀ ਰਹਿੰਦੀ ਹੈ, ਉਹਦੇ 'ਚ ਬਣੀਆਂ ਵੀ ਹੈ ਸਾਰੀਆਂ, ਫਾਰਮ ਅਸੀਂ ਦਿੱਤੇ ਆ, ਕੋਈ ਪੱਖਪਾਤ ਨਹੀਂ ਵੀ ਇਹ ਨਹੀਂ ਵੀ ਸ਼੍ਰੋਮਣੀ ਅਕਾਲੀ ਦਲ ਦੇ ਬੰਦਿਆਂ ਨੂੰ ਅਸੀਂ ਫਾਰਮ ਦਿੱਤੇ ਆ।
ਬਿਲਕੁਲ।
ਅਸੀਂ ਸਾਰਿਆਂ ਲਈ, ਮੈਂ 1 ਲੱਖ ਫਾਰਮ ਛਪਾਇਆ ਸੀ ਆਪਣੇ ਹਲਕੇ ਦੇ ਲਈ ਵੀ ਜਿਹੜਾ ਕੋਈ ਸਾਰਿਆਂ ਲਈ ਵੰਡੇ ਆ।
ਜੀ।
ਗੁਰਦੁਆਰਾ ਸਾਹਿਬ ਵੀ ਦਿੱਤੇ ਆ, ਹੋਰ ਵੀ, ਵੀ ਜਿਹੜਾ ਵੀ ਸਿੱਖ ਹੈ ਕੋਈ ਵੋਟ ਵੱਲੋਂ ਵਾਂਝਾ ਨਾ ਰਹਿ ਜੇ, ਤੇ ਉਹ ਸਾਰਿਆਂ ਲਈ ਇੱਕੋ ਹੀ ਗੱਲ ਹੈ। ਇਹਦੇ 'ਚ ਕੋਈ ਅਕਾਲੀ ਦਲ ਦਾ ਇਹ ਇਕੱਲਾ ਨਹੀਂਗਾ, ਇਹ ਸਾਰੇ ਸਿੱਖ ਧਰਮ ਦੀਆਂ ਵੋਟਾਂ। ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ, ਇਹ ਸਾਰੇ ਸਿੱਖਾਂ ਦੀ ਨੁਮਾਇੰਦਾ ਜਮਾਤ ਹੈ ਤੇ ਮਿੰਨੀ ਪਾਰਲੀਮੈਂਟ ਆ ਸਾਰਿਆਂ ਦੀ। ਇਸ 'ਚ ਸਾਡੇ ਸਿੱਖਾਂ ਦੇ ਜਿਹੜੇ ਸਾਰੇ ਮਸਲੇ ਆ, ਇਹਦੇ 'ਚ ਹਾਂ, ਵਿਚਾਰੇ ਜਾਂਦੇ ਆ ਤੇ ਇਹ ਗੁਰਧਾਮਾਂ ਦੀ ਸੇਵਾ ਹੈ।
ਬੈਠ ਕੇ ਵਿਚਾਰੇ। ਜੀ।
ਹਾਂਜੀ।
ਸੁਖਹਰਪ੍ਰੀਤ ਸਿੰਘ ਉਹਨਾਂ ਨੇ ਸਾਫ਼ ਕਰ ਦਿੱਤਾ ਹੈ ਵੀ ਜਿਹੜੀ ਸ਼੍ਰੋਮਣੀ ਕਮੇਟੀ ਦੀ ਜਿਹੜੀ ਚੋਣ ਨੂੰ ਲੈ ਕੇ ਵੋਟਾਂ ਦੀ ਜਿਹੜੀ ਬਣਾਉਣ ਦੀ ਪ੍ਰਕਿਰਿਆ ਸੀ, ਪਰ ਉਹ ਪੂਰੀ ਹੋ ਚੁੱਕੀ ਹੈ। ਪਰ ਜੇ ਅਗਰ ਕੋਈ ਰਹਿੰਦਾ ਤਾਂ ਉਹ ਕੱਲ੍ਹ ਤੱਕ ਆਪਣੇ ਫਾਰਮ ਜਮ੍ਹਾਂ ਕਰਾ ਕੇ ਆਪਦੀ ਉਹ ਵੋਟ ਦੁਬਾਰਾ ਬਣਾ ਸਕਦਾ ਹੈ ਤੇ ਸਾਰਿਆਂ ਲਈ ਖੁੱਲ੍ਹ ਸੀਗੀ। ਪਰ ਫਿਲਹਾਲ ਜਿਹੜਾ ਸ਼੍ਰੋਮਣੀ ਕਮੇਟੀ ਦੇ ਵੋਟਾਂ ਬਣਨ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਜਿਹੜੇ ਸਵਾਲ ਆ ਜਿਹੜੇ ਖੜ੍ਹੇ ਕਰ ਦਿੱਤੇ ਗਏ ਆ। ਉਸ ਤੋਂ ਪਹਿਲਾਂ ਅਸੀਂ ਵੀ ਇੱਕ ਮੈਸੇਜ ਪਾਇਆ ਸੀ ਜਿਨ੍ਹਾਂ ਦੀਆਂ ਵੋਟਾਂ ਨਹੀਂ ਬਣੀਆਂ ਵੀ ਉਹਨਾਂ ਦੀਆਂ ਵੋਟਾਂ ਕਿਉਂ ਨਹੀਂ ਬਣੀਆਂ ਗਈਆਂ ਤੇ ਕਿਵੇਂ ਬਣਨੀਆਂ। ਪਰ ਆਉਣ ਵਾਲੇ ਸਮੇਂ ਦੇ ਵਿੱਚ ਕੀ ਜਿਹੜੇ ਲੋਕ ਰਹਿ ਗਏ ਆ ਜਾਂ ਜਿਨ੍ਹਾਂ ਦੀਆਂ ਗਲਤ ਵੋਟਾਂ ਬਣੀਆਂ, ਕੀ ਉਹਨਾਂ ਤੇ ਕਾਰਵਾਈ ਹੋਊ ਜਾਂ ਨਹੀਂ ਹੋਊਗੀ, ਸਮੇਂ ਦੀ ਗੱਲ ਹੋਊਗੀ।
ਬਿਲਕੁਲ, ਅਸੀਂ ਜਿਹੜਾ ਮੈਸੇਜ ਦੇ ਨਾਲ ਨਾਲ ਸਾਡੀ ਜ਼ਿੰਮੇਵਾਰੀ ਬਣਦੀ ਸੀ ਇਹ ਗੱਲ ਜਿਹੜੀ ਤੁਹਾਡੇ ਨਾਲ ਸਾਂਝੀ ਕਰੀਏ ਤੇ ਅਸੀਂ ਜਿਹੜਾ ਧੰਨਵਾਦ ਕਰਦੇ ਹਾਂ ਸਮਾਂ ਦੇਣ ਲਈ ਸੁਖਹਰਪ੍ਰੀਤ ਸਿੰਘ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।